ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਤੁਹਾਨੂੰ ਐਸੀ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਅੱਜ ਵੀ ਆਪਣੇ ਪੁਰਖਾਂ ਦੀ ਯਾਦ ਨੂੰ ਸੰਜੋ ਕੇ ਰੱਖਿਆ ਗਿਆ। ਪੁਰਾਤਨ ਸਮੇਂ ਵਿੱਚ ਚੱਲਣ ਵਾਲੀਆਂ ਚੀਜ਼ਾਂ, ਟੇਪ ਰਿਕਾਰਡ ਤੋਂ ਲੈ ਕੇ, ਰੇਡੀਓ ਤੋਂ ਲੈ ਕੇ ਵੀਸੀਆਰ ਤੱਕ ਦਾ ਜਿਹੜਾ ਦੌਰ ਆ, ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਾਡੇ ਵਿੱਚ ਮੌਜੂਦ ਨੇ ਜਵਾਹਰ ਨਗਰ ਕੈਂਪ ਦੇ ਨੀਲ ਕਮਲ ਸ਼ਰਮਾ ਜੀ, ਜੋ ਕਿ ਹਾਲੇ ਤੱਕ ਵੀ ਆਧੁਨਿਕ ਯੁੱਗ ਦੇ ਵਿੱਚ ਵੀ, ਅੱਜ ਦੌਰ ਆ WhatsApp ਦਾ, Facebook ਦਾ, YouTube ਦਾ, ਪਰ ਅੱਜ ਵੀ ਭਾਈ ਸਾਹਿਬ ਨੂੰ ਇਸ ਤਰ੍ਹਾਂ ਦੀ ਚੀਜ਼ਾਂ ਦੇ ਨਾਲ ਜੋੜ ਕੇ ਰੱਖਿਆ ਗਿਆ ਵਾ। ਭਾਈ ਸਾਹਿਬ ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਵਾ ਨੂੰ ਸੁਣਦੇ, ਅਕਸਰ ਸੁਣਦੇ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਮੁੜ ਤੋਂ ਦੌਰ ਦੇ ਵਿੱਚ, ਪੁਰਾਤਨ ਸਮੇਂ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਨੇ। ਆਓ ਲੈ ਕੇ ਚੱਲਦੇ ਹਾਂ ਨੀਲ ਕਮਲ ਸ਼ਰਮਾ ਜੀ ਕੋਲ।
ਜੈ ਭੋਲੇ ਸ਼ੰਕਰ ਜੀ। ਮੇਰੇ ਦਾਦਾ ਜੀ ਦੀ ਨਿਸ਼ਾਨੀ, ਬਿਨਾਂ ਬਿਜਲੀ ਤੋਂ, ਬਿਨਾਂ ਸੈੱਲਾਂ ਤੋਂ ਚੱਲਣ ਵਾਲਾ ਰਿਕਾਰਡ। ਅੱਜ ਤੁਹਾਨੂੰ ਉਹਨਾਂ ਦੀਆਂ ਨਿਸ਼ਾਨੀਆਂ, ਮੇਰੇ ਦਾਦਾ ਜੀ ਦੀਆਂ ਤੇ ਮੇਰੇ ਡੈਡੀ ਦੀਆਂ ਨਿਸ਼ਾਨੀਆਂ ਬੜੀਆਂ ਮੈਂ ਦਿਲ ਨਾਲ ਲਾ ਕੇ ਰੱਖੀਆਂ ਹੋਈਆਂ। ਤੁਹਾਨੂੰ ਦਿਖਾਉਂਦੇ ਆ ਵੀ ਤੇ ਸੁਣਾਉਂਦੇ ਵੀ ਆ। ਤੇ ਇੱਕ ਛੋਟਾ ਜਿਹਾ ਫਿਰ ਤੁਹਾਨੂੰ ਉਸ ਤੋਂ ਬਾਅਦ ਇੱਕ ਦੋ ਗੱਲਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਤੋਂ ਪਹਿਲਾਂ ਸੈੱਲ ਤੋਂ ਬਿਨਾਂ ਤੇ ਬਿਜਲੀ ਤੋਂ ਬਿਨਾਂ ਰਿਕਾਰਡ ਤੁਹਾਨੂੰ ਚਲਾ ਕੇ ਦਿਖਾਉਂਦੇ ਆ। ਥੋੜਾ ਰਿਕਾਰਡ ਖਰਾਬ ਹੈ, ਗੁੱਸਾ ਨਾ ਕਰਿਓ ਇਸ ਗੱਲ ਤੇ। ਆਪਾਂ ਇਹ ਦੇਤੀ ਚਾਬੀ। ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼, ਮਹਾਰਾਜ ਦਾ ਸ਼ਬਦ ਆ, ਇਹ ਟੇਪ ਰਿਕਾਰਡ ਹੈ ਜੀ BPL ਦੀ।
ਕਿਤ ਗਲੀ, ਕਉ ਮਿਲੈ ਕਿਤ ਗਲੀ, ਮੇਰਾ ਸੁੰਦਰ, ਕਉ ਮਿਲੈ।
ਤੇ ਉਸ ਤੋਂ ਬਾਅਦ ਤੁਹਾਨੂੰ ਫਿਲਿਪਸ ਦਾ ਰੇਡੀਓ, ਜਿਹੜੇ ਕਿ ਮੇਰੇ ਪਿਤਾ ਜੀ ਨੇ 130 ਰੁਪਏ ਦਾ ਲਿਆ ਸੀ, ਸੰਭਾਲ ਕੇ ਰੱਖਿਆ ਹੋਇਆ। ਜਿਹੜੀਆਂ ਯਾਦਾਂ ਹੁੰਦੀਆਂ ਨਾ, ਇਹ ਮਾਂ ਪਿਓ ਦਾ ਆਸ਼ੀਰਵਾਦ ਆ, ਆਪਾਂ ਉਹਨਾਂ ਦੀਆਂ ਯਾਦਾਂ ਸਾਂਭ ਕੇ ਰੱਖੀਆਂ ਹੋਈਆਂ। ਇਸ ਤੋਂ ਬਾਅਦ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ, ਉਦੋਂ ਰੇਡੀਓ ਦਾ ਲਾਇਸੈਂਸ ਮਿਲਦਾ ਹੁੰਦਾ ਸੀ, 15 ਪੈਸੇ ਕਿਰਾਇਆ ਹੁੰਦਾ ਸੀ, 15 ਪੈਸੇ ਇੱਕ ਸਾਲ ਦਾ, 15 ਪੈਸੇ ਕਿਰਾਇਆ ਸੰਨ 1966 ਦੇ ਵਿੱਚ। ਉਹ ਵੀ ਮੇਰੇ ਕੋਲ ਕਾਪੀ ਪਈ ਹੋਈ ਹੈ। ਇਹ ਬੜੀਆਂ ਅਨਮੋਲ ਚੀਜ਼ਾਂ, ਜਿਵੇਂ ਰੇਡੀਓ ਹੋ ਗਿਆ, ਟੇਪ ਰਿਕਾਰਡ ਹੋ ਗਈ, ਡੈਕ ਹੋ ਗਿਆ। ਬਹੁਤ ਮੁਸ਼ਕਲ ਮਿਲਦਾ HMV ਦਾ। ਪੱਥਰ ਦਾ ਜਿਹੜਾ ਰਿਕਾਰਡ ਹੁੰਦਾ ਉਹ ਹੈ। ਠੀਕ ਹੈ ਜੀ। ਇਹਦੇ 'ਚ ਇੱਕ ਹੋਰ ਪਿਆ ਮੇਰੇ ਕੋਲ ਮਾਤਾ ਦੀਆਂ ਭੇਟਾਂ ਵਾਲਾ, ਜਿਹੜਾ ਕਿ ਸਭ ਤੋਂ ਪਹਿਲਾਂ ਸਵਰਗੀ ਨਰਿੰਦਰ ਚੰਚਲ ਜੀ ਦੀ, ਦਿਖਾਓ ਭਾਜੀ ਉਹ। ਇਹ ਸਵਰਗੀ ਨਰਿੰਦਰ ਸਿੰਘ ਚੰਚਲ ਜੀ, ਇਹ ਮਾਤਾ ਦੀਆਂ ਭੇਟਾਂ ਦਾ ਜਾਗਰਣ ਜੀ। ਇਸ ਤੋਂ ਬਾਅਦ ਇੱਕ ਰਿਕਾਰਡ ਪਲੇਅਰ ਹੋਰ ਆਇਆ ਸੀ, ਉਹ HMV ਦਾ ਆ ਪਿਆ ਹੈਗਾ, ਇਹ ਬਿਜਲੀ ਨਾਲ ਚੱਲਦਾ। ਠੀਕ ਹੈ ਜੀ। ਇਹ ਚਾਰ ਪੰਜ ਚੀਜ਼ਾਂ ਆਪਾਂ ਨਿਸ਼ਾਨੀਆਂ ਰੱਖੀਆਂ ਹੋਈਆਂ। ਕਮੈਂਟ ਕਰਕੇ ਭੋਗਲ ਸਾਹਿਬ ਨੂੰ ਜ਼ਰੂਰ ਦੱਸਿਓ ਕਿ ਇਹੋ ਜਿਹੀਆਂ ਨਿਸ਼ਾਨੀਆਂ ਜੇ ਦੇਖਣੀਆਂ ਹੋਈਆਂ ਤੇ ਭੋਗਲ ਸਾਹਿਬ ਨਾਲ ਗੱਲ ਕਰਕੇ ਤੁਸੀਂ ਆ ਸਕਦੇ ਹੋ। ਮੈਂ ਤੁਹਾਨੂੰ ਦਿਖਾਣਾ ਚਾਹੁੰਦਾ, ਇਹ ਵੱਡਾ ਸੀ ਪਲੇਅਰ, ਇਹ ਛੋਟਾ ਸੀ, ਇਹਦੇ 'ਚ ਆਹ ਪੈਂਦਾ ਹੈਗਾ।
ਇਹ ਛੋਟੀ
ਇਹ ਛੋਟੀ ਜਿਹੀ ਹੈ, ਇਹਦੇ 'ਚ ਇਹ ਛੋਟੇ ਆ ਰਿਕਾਰਡ ਪਲੇਅਰ। ਇੱਕ ਪੱਥਰ ਦੇ ਹੁੰਦੇ ਸੀ, ਇੱਕ ਪਲਾਸਟਿਕ ਦੇ ਹੁੰਦੇ ਸੀ। ਇੱਕ ਆ, ਉਸ ਤੋਂ ਬਾਅਦ ਸਾਡੇ ਜ਼ਮਾਨੇ ਦਾ ਆਇਆ ਜੀ, ਉਹ ਉੱਪਰ ਪਿਆ CD player, ਉਹ ਵੀ ਸਾਡੇ ਕੋਲ ਆਇਆ, ਉਹ ਵੀ ਇਹੀ ਸੁਣੀਦਾ ਕਦੀ ਕਦੀ। ਬਾਕੀ ਭੋਲੇ ਸ਼ੰਕਰ ਦੀ ਮੌਜ ਆ ਜੀ, ਯਾਦਾਂ ਰੱਖੀਆਂ ਹੋਈਆਂ, ਮਾਂ ਪਿਓ ਦਾ ਆਸ਼ੀਰਵਾਦ ਰੱਖਿਆ ਹੋਇਆ। ਜੇ ਤੁਹਾਡੇ ਕੋਲ ਵੀ ਇਹੋ ਜਿਹੀ ਕੋਈ ਘਰੇ ਚੀਜ਼ ਪਈ ਹੈ, ਤੁਸੀਂ ਉਹਨੂੰ ਕਬਾੜ ਸਮਝਦੇ ਹੋ ਤੇ ਮੈਨੂੰ ਦੇ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਂ ਸਾਂਭ ਕੇ ਰੱਖਾਂਗਾ। ਮੇਰਾ ਨਾਮ ਹੈ ਨੀਲ ਕਮਲ ਸ਼ਰਮਾ, ਜਵਾਹਰ ਨਗਰ ਕੈਂਪ, ਲੁਧਿਆਣਾ। ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ। ਤਾਂ ਕਰਕੇ ਥੋੜ੍ਹੀ ਜਿਹੀ ਕੋਈ ਦਿੱਕਤ ਆ ਰਹੀ ਹੈ।
ਜੈ ਭੋਲੇ ਸ਼ੰਕਰ ਜੀ।
ਸਰ, ਆਹ ਜਿਹੜਾ ਆਡੀਓ ਕੈਸਟਾਂ ਦਾ ਜਿਹੜਾ ਸੰਗ੍ਰਹਿ ਵਾ, ਇਹ ਰੱਖਿਆ ਹੋਇਆ ਵਾ, ਇਹ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ ਵਾ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਗੱਲ ਹੈਗੀ ਜੀ ਇਸ ਤਰ੍ਹਾਂ, ਇਹ ਚੀਜ਼ਾਂ ਹੈਗੀਆਂ ਅਨਮੋਲ, ਠੀਕ ਹੈ। ਤੁਹਾਡੀ ਜਵਾਨੀ ਦੀਆਂ, ਜੇ ਤੁਹਾਡੀ ਉਮਰ 40-50 ਸਾਲ ਹੈਗੀ ਆ, ਫਿਰ ਇਹ ਜਵਾਨੀ ਵਾਲੀਆਂ ਚੀਜ਼ਾਂ ਹੈਗੀਆਂ, ਠੀਕ ਹੈ ਜੀ। ਵਿੱਚੇ ਹੀ ਭਜਨ ਹੈਗੇ ਆ, ਵਿੱਚੇ ਹੀ ਮਾਤਾ ਦੀਆਂ ਭੇਟਾਂ, ਵਿੱਚੇ ਹੀ ਸ਼ਬਦ ਹੈਗਾ, ਵਿੱਚੇ ਹੀ ਆਸ਼ਕੀ ਫਿਲਮ ਦੇ ਗੀਤ ਆ। ਇਹ ਜਿਹੜੀਆਂ ਕੈਸਟਾਂ ਦੇਖਦੇ ਪਏ ਹੋ ਵਿੱਚ ਖਾਲੀ, ਜਿਵੇਂ ਆਹ ਹੈਗੀ ਟੀ ਸੀਰੀਜ਼ ਦੀ, ਇਹਦੇ ਚ ਦਰਦ ਭਰੇ ਗਾਣੇ ਤੇ ਹੋਰ ਆ ਸਾਰੇ, ਉਹ ਰੱਖੇ ਆ। ਉਹਦੇ ਚ ਤੁਹਾਨੂੰ ਇੱਕ ਚੀਜ਼ ਹੋਰ ਦਿਖਾਨਾ ਮੈਂ। ਉਸ ਤੋਂ ਬਾਅਦ ਇੱਕ VCR ਚੱਲਿਆ ਸੀ, VCR ਤੁਸੀਂ ਦੇਖਿਆ ਹੋਣਾ, VCR ਹੈਗਾ ਸੀ ਨਾ, ਉਦੋਂ ਇਹ ਕੈਸਟਾਂ ਪੈਂਦੀਆਂ ਨੇ ਸੀ VCR ਦੀਆਂ। ਤੁਹਾਨੂੰ ਮੈਂ ਦੱਸਣਾ ਭੁੱਲ ਗਿਆ, ਉਦੋਂ ਇਹ ਕੈਸਟਾਂ ਪੈਂਦੀਆਂ ਨੇ ਸੀ VCR ਦੀਆਂ। ਤੇ ਉਦੋਂ ਮੇਰਾ ਖਿਆਲ ਕਿਰਾਇਆ ਹੁੰਦਾ ਸੀ 100 ਜਾਂ 150 ਰੁਪਈਆ, ਇੱਕ ਰਾਤ ਦਾ ਕਿਰਾਇਆ ਹੁੰਦਾ ਸੀ 100 ਜਾਂ 150 ਰੁਪਈਆ। ਤੇ ਉਹਦੇ 'ਚ 5-5, 10-10 ਰੁਪਏ ਇਕੱਠੇ ਪਾ ਕੇ ਸਾਰਾ ਮੁਹੱਲਾ VCR ਲਿਆਂਦਾ ਹੁੰਦਾ ਸੀ ਤੇ ਸਾਰੀ ਰਾਤ ਵੀ ਕਹਿੰਦੇ ਵੀ ਫਿਲਮਾਂ ਵੇਖਦੇ ਹੁੰਦੇ ਸੀ। ਹੁਣ ਤੁਹਾਨੂੰ ਇਹ ਚੀਜ਼ਾਂ ਦਿਖਾਦੇ, ਹੁਣ ਤੁਹਾਨੂੰ VCR ਵੀ ਦਿਖਾਣਾ ਹੈਗਾ। ਜਰਾ 2 ਮਿੰਟ ਦਿਓ, ਮੈਂ ਤੁਹਾਨੂੰ VCR ਵੀ, ਉਹ ਤੁਹਾਨੂੰ ਕੈਸਟ ਵੀ ਦਿਖਾਈ ਸੀ। ਆਹ ਦੇਖੋ VCR। ਉਦੋਂ ਇਹਦੀ ਨਾਈਟ ਦੀ ਕੀਮਤ ਹੁੰਦੀ ਸੀ 150 ਜਾਂ 200 ਰੁਪਈਆ। ਪੂਰੀ ਰਾਤ ਚਾਰ ਫਿਲਮਾਂ ਮਿਲਦੀਆਂ ਨੇ ਸੀ, ਚਾਰ ਫਿਲਮਾਂ। ਇਹ ਵੀ ਚੀਜ਼ ਆਪਾਂ ਸੰਭਾਲ ਕੇ ਰੱਖੀ ਹੋਈ ਹੈ, ਪਰ ਇਹ ਖਰਾਬ ਹੋ ਗਿਆ। ਮੈਨੂੰ ਕਿਸੇ ਦਿਨ ਮੂਡ ਆਇਆ ਤੇ ਇੱਕ ਮਿਸਤਰੀ ਹੈਗਾ, ਉੱਥੋਂ ਠੀਕ ਕਰਾਵਾਂਗੇ। ਇੱਕ ਚੀਜ਼ ਹੋਰ ਹੈਗੀ, ਟੈਲੀਫੋਨ।
ਅੱਛਾ ਜੀ, ਭੁੱਲ ਗਏ।
ਟੈਲੀਫੋਨ। ਚਿੱਠੀਆਂ ਪਾਣੀਆਂ ਭੁੱਲ ਗਏ, ਜਦੋਂ ਦਾ ਟੈਲੀਫੋਨ ਲੱਗਿਆ, ਹੰਸਰਾਜ ਹੰਸ ਜੀ ਦਾ ਗਾਣਾ ਸੀ, ਉਦਾਂ ਹੀ ਰੱਖਿਆ ਆਪਾਂ। ਆਹ ਦੇਖੋ, ਉਦੋਂ ਐ ਨੰਬਰ ਚੱਲਦੇ ਹੁੰਦੇ ਸੀ ਏਦਾਂ ਕਰਕੇ। ਟੈਂ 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 ਟੈਂ। ਤੇ ਬਾਕੀ ਇਹ ਹੈਗਾ ਵੀ ਇਹ ਨਿਸ਼ਾਨੀ ਆ। ਇੱਕ ਚੀਜ਼ ਹੋਰ ਦਿਖਾਣਾ ਤੁਹਾਨੂੰ ਮੈਂ। ਜਦੋਂ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਸੀ, ਉਸ ਤੋਂ ਬਾਅਦ ਇੱਕ ਫੈਕਸ ਆਈ ਸੀ, ਫੈਕਸ। ਫੈਕਸ ਨੂੰ ਤੁਸੀਂ ਮੰਨਦੇ ਹੋ ਵੀ ਫੈਕਸ ਕੀ ਚੀਜ਼? ਤੇ ਮੈਂ ਭੋਗਲ ਸਾਹਿਬ ਨੂੰ ਕਹਾਂਗਾ, ਇਹਨੂੰ ਫੈਕਸ ਕਹਿੰਦੇ ਹੁੰਦੇ ਸੀ। ਠੀਕ ਹੈ ਜੀ, ਇੱਥੋਂ ਫੈਕਸ ਕਰ ਲੈਣੀ, ਹੁਣ ਨੰਬਰ ਮਿਲਾ ਦੇਣਾ, ਐਂ ਚੱਕ ਦੇਣਾ, ਤੁਹਾਨੂੰ ਖੋਲ, ਇੱਥੋਂ ਐਂ ਖੁੱਲ੍ਹਦਾ ਹੁੰਦਾ ਸੀ। ਆਹ ਰੋਲ ਅੱਜ ਵੀ ਪਿਆ ਰੋਲ, ਦੇਖੋ ਤੁਸੀਂ। ਇੱਥੋਂ ਜਾਣਾ, ਜਦੋਂ ਤੁਸੀਂ ਪ੍ਰਿੰਟ ਕੱਢਣਾ, ਜੇ ਉੱਧਰੋਂ ਆਣੀ, ਇੱਧਰੋਂ ਪ੍ਰਿੰਟ ਤੁਹਾਡਾ ਨਿਕਲ ਜਾਣਾ, ਉੱਪਰੋਂ ਦੀ ਪਾ ਦੇਣੀ। ਇਹ ਠੀਕ ਹੈ ਪ੍ਰੈਸ, ਫੈਕਸ ਠੀਕ ਹੈ ਅੱਜ ਵੀ। ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ।
ਭਾਈ, ਪੁਰਖਾਂ ਦੀ ਜਿਹੜੀ ਯਾਦ ਨੂੰ ਸੰਜੋ ਕੇ ਰੱਖਿਆ ਹੋਇਆ, ਬਹੁਤ ਮੈਸੇਜ ਵੀ ਜਾਂਦਾ ਜਿੱਥੇ ਅੱਜ ਕੱਲ੍ਹ ਬੱਚੇ ਆ ਤਾਂ ਵੀ ਨਵੀਂ ਨਵੀਆਂ ਡਿਮਾਂਡਾਂ ਕਰਦੇ ਆ, ਇੱਕ ਮਾਂ ਪਿਓ ਦੀ ਯਾਦ ਨੂੰ ਇੱਕ ਸੰਜੋ ਕੇ ਰੱਖਣਾ ਵੀ ਇੱਕ ਬੜਾ ਕਾਬਲੇ ਤਾਰੀਫ ਆ। ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ ਤੇ ਸਮੁੱਚੇ ਪੰਜਾਬ ਨੂੰ?
ਜੈ ਭੋਲੇ ਸ਼ੰਕਰ ਜੀ। ਇਹ ਜੇ ਤੁਸੀਂ ਸੋਚੋ ਵੀ ਇਹ ਨਿਸ਼ਾਨੀ ਹੈਗੀ ਹੈ, ਨਹੀਂ ਹੈਗੀ ਆ, ਤੇ ਮਾਂ ਪਿਓ ਦਾ ਆਸ਼ੀਰਵਾਦ ਹੈ, ਬਜ਼ੁਰਗਾਂ ਦਾ ਆਸ਼ੀਰਵਾਦ ਆ। ਜਦੋਂ ਇਹਨਾਂ ਨੂੰ ਚਲਾਉਂਦੇ ਹਾਂ ਤਾਂ ਸਾਨੂੰ ਮਾਂ ਪਿਓ ਦੀ ਯਾਦ ਆਉਂਦੀ ਹੈ। ਯਾਦ ਆਉਂਦੀ, ਉਹਨਾਂ ਦਾ ਯਾਦ ਆਉਣ ਨਾਲ ਪਤਾ ਲੱਗ ਜਾਂਦਾ ਵੀ ਇਹ ਡੈਡੀ ਨੇ ਇੰਨੇ ਦਾ ਲਿਆਂਦਾ ਸੀ, ਇਹ ਦਾਦਾ ਜੀ ਨੇ ਇੰਨੇ ਦਾ ਲਿਆਂਦਾ ਸੀ। ਬਾਹਲੇ ਛੋਟੇ ਸੀ ਜਦੋਂ ਦਾਦਾ ਜੀ ਦੀ ਰੇਡੂਆ ਲਿਆ ਸੀ, ਤੇ ਉਦੋਂ ਕਹਿੰਦੇ ਗਿਣਤੀ ਜਿੰਨੀ ਦੇ ਹੀ ਰੇਡੂਏ ਹੁੰਦੇ ਸੀ। ਲਾਇਸੈਂਸ ਮਿਲਦਾ ਹੁੰਦਾ ਸੀ ਡਾਕਖਾਨੇ ਤੋਂ। ਡਾਕਖਾਨੇ ਤੋਂ 15 ਪੈਸੇ ਇੱਕ ਸਾਲ ਦਾ ਕਿਰਾਇਆ ਹੁੰਦਾ ਸੀ। ਜਦੋਂ ਘਰ ਦੀ ਤਲਾਸ਼ੀ ਲਈ, ਉਹਦੇ 'ਚ ਕਾਪੀ ਵੀ ਲੱਭੀ। ਕਾਪੀ ਲੱਭੀ ਤੇ ਫਿਰ ਉਹ ਮੈਂ ਸੰਭਾਲ ਕੇ ਰੱਖੀ ਅੱਜ ਵੀ। ਦਿਲ ਚੋਂ ਬਿੱਲ ਵੀ ਹੈਗਾ ਸੀ, ਰੇਡੂਏ ਦਾ ਬਿੱਲ ਵੀ ਪਿਆ ਹੋਇਆ। ਉਦੋਂ ਕਹਿੰਦੇ ਵੀ ਦੁੱਕੀ ਟਿੱਕੀ, 5 ਪੈਸੇ, 20 ਪੈਸੇ, 25 ਪੈਸੇ, 50 ਪੈਸੇ, 1 ਰੁਪਏ ਤੱਕ ਦਾ ਜ਼ਮਾਨਾ ਹੁੰਦਾ ਸੀ, 1 ਰੁਪਏ ਤੱਕ ਜ਼ਮਾਨਾ। ਤੇ ਮੈਂ ਉਹ ਵੀ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ। ਜੇ ਮੈਂ ਤੁਹਾਨੂੰ ਦਿਖਾਵਾਂ ਹੁਣ, ਮੇਰਾ ਹੱਥ ਥੋੜ੍ਹਾ ਲਿਬੜ ਗਿਆ। ਮੈਂ 1 ਰੁਪਏ, ਇੱਕ ਪੈਸਾ ਵੀ ਸੰਭਾਲ ਕੇ ਰੱਖਿਆ ਹੋਇਆ, ਤੁਹਾਨੂੰ ਦਿਖਾਨਾ ਮੈਂ ਬਟੂਏ ਦੇ ਵਿੱਚ, ਤੁਸੀਂ ਹੈਰਾਨ ਹੋ ਜਾਓਗੇ ਇਸ ਗੱਲ ਨੂੰ। ਇਹਨੂੰ ਕਹਿੰਦੇ ਇੱਕ ਪੈਸਾ। ਤੁਸੀਂ ਦੇਖੋ, ਇਹ ਇੱਕ ਪੈਸਾ ਹੈਗਾ। ਇਹਦੀ ਬੜੀ ਵੈਲਿਊ ਹੁੰਦੀ ਸੀ ਕਿਸੇ ਟਾਈਮ। 1 ਪੈਸਾ, 2 ਪੈਸੇ, 3 ਪੈਸੇ, 20 ਪੈਸੇ, 25 ਪੈਸੇ, 50 ਪੈਸੇ, 1 ਰੁਪਏ ਤੱਕ ਜ਼ਮਾਨਾ ਸੀ। ਹੁਣ ਅੱਜ ਉਹੀ ਜ਼ਮਾਨਾ ਲੱਖਾਂ ਤੱਕ ਪਹੁੰਚ ਗਿਆ। ਤੇ ਉਸ ਤੋਂ ਬਾਅਦ ਤੁਹਾਨੂੰ ਛੋਟੀ ਜਿਹੀ ਇੱਕ ਹੋਰ ਚੀਜ਼ ਦਿਖਾਣੀ ਹੈ ਬਸ। ਇਹ ਇੱਕ ਦਾ ਨੋਟ ਹੈ ਜੀ। ਮੈਨੂੰ ਅਕਸਰ ਕਹਿੰਦੇ ਹੁੰਦੇ ਵੀ ਤੂੰ 721 ਦਾ ਨੰਬਰ ਰੱਖਿਆ ਹੈ। ਮੈਨੂੰ ਇਹ ਭੋਲੇ ਸ਼ੰਕਰ, ਸਿੱਧ ਜੋਗੀ ਬਾਬਾ ਬਾਲਕ ਨਾਥ, ਸ਼ਾਹ ਤਲਾਈਆਂ ਦੇ ਉੱਪਰ ਮੰਦਿਰ ਹੈ ਭੋਲੇਨਾਥ ਜੀ ਦਾ, ਸ਼ਿਵ ਬਾੜੀ, ਉੱਥੋਂ ਮੈਨੂੰ ਇੱਕ ਨੰਬਰ ਮਿਲਿਆ ਸੀ 721। ਉਦੋਂ ਦਾ ਮੈਂ ਲਾ ਕੇ ਰੱਖਿਆ ਹੈ। ਇਹ ਉਦੋਂ ਦਾ 1 ਰੁਪਈਆ ਜੀ, ਆਸ਼ੀਰਵਾਦ ਮਿਲਿਆ ਸੀ। ਉਸ ਤੋਂ ਬਾਅਦ ਸਾਰੇ 1-1 ਰੁਪਈਏ ਨਿਸ਼ਾਨੀਆਂ। ਫਿਰ ਇਹ 2 ਦਾ ਨੋਟ, ਇਹਦੇ 'ਚ 2 ਦਾ ਨੋਟ 721 ਦਾ ਵੀ ਹੋਊਗਾ। ਆਹ ਦੇਖੋ ਜੀ, 721। ਇਹ ਫਿਰ 721, 5 ਰੁਪਈਏ। ਇਹ ਥੋੜ੍ਹਾ ਜਿਹਾ ਵੱਡਾ ਆਇਆ, ਉਦੋਂ ਦੇ ਆ ਜੀ। ਫਿਰ ਇਹ 786, ਇਹ 721, ਇਹ ਫਿਰ 721, ਇਹ ਉਦੋਂ ਦੀਆਂ ਨਿਸ਼ਾਨੀਆਂ ਰੱਖੀਆਂ ਹੋਈਆਂ। ਯਾਦ ਜਿਹੜੀ ਹੈਗੀ ਏ, ਤਾਜ਼ਾ ਆ ਜਾਂਦੀ ਏ, ਮਨ ਜਿਹੜਾ ਭਰ ਜਾਂਦਾ ਹੈ, ਕਿਉਂਕਿ ਇਹ ਚੀਜ਼ਾਂ ਨੂੰ ਅਸੀਂ ਉਦੋਂ ਤਰਸਦੇ ਹੁੰਦੇ ਸੀ, 1 ਰੁਪਏ ਨੂੰ, 2 ਰੁਪਏ ਨੂੰ, 5 ਰੁਪਏ ਨੂੰ। ਅੱਜ ਭੋਲੇ ਸ਼ੰਕਰ ਨੇ ਬਹੁਤ ਕੁਛ ਦਿੱਤਾ ਹੈ।
ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ। ਜੇ ਤੁਹਾਡੇ ਕੋਲ ਵੀ ਕੋਈ ਇਹੋ ਜਿਹੀ ਚੀਜ਼ ਹੈ ਤੁਹਾਡੇ ਮਾਪਿਓ ਦੀ ਨਿਸ਼ਾਨੀ, ਬਜ਼ੁਰਗਾਂ ਦੀ, ਉਹਨੂੰ ਸੰਭਾਲ ਕੇ ਰੱਖੋ। ਉਹਦੀ ਕੋਈ ਕੀਮਤ ਨਹੀਂ ਹੈਗੀ, ਅਨਮੋਲ ਹੈ। ਕਿਉਂਕਿ ਕੱਲ ਨੂੰ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਦੱਸੋਗੇ, ਹੁਣ ਜਿਵੇਂ ਮੈਂ ਤੁਹਾਨੂੰ ਫੈਕਸ ਦਿਖਾਈ, ਠੀਕ ਹੈ, ਪਹਿਲਾਂ ਚਿੱਠੀਆਂ ਦੇਣ ਜਾਂਦੇ ਹੁੰਦੇ ਸੀ, ਫਿਰ ਫੈਕਸ ਦਾ ਜ਼ਮਾਨਾ ਆ ਗਿਆ, ਹੁਣ ਮੋਬਾਈਲ ਦਾ ਜ਼ਮਾਨਾ ਆ ਗਿਆ, ਕੰਪਿਊਟਰ ਦਾ ਜ਼ਮਾਨਾ ਆ ਗਿਆ। ਕੰਪਿਊਟਰ ਸਕੈਨਰ ਕਰੋ, ਕਾਗਜ਼ ਰੱਖੋ, ਚਲੋ ਜੀ ਇੱਥੇ ਪਹੁੰਚ ਗਿਆ ਜੀ। ਅੱਗੇ ਹੱਥ ਨਾਲ ਖਬਰਾਂ ਲਿਖਦੇ ਸੀ, ਹੁਣ ਤੁਸੀਂ ਬੋਲ ਕੇ ਲਿਖ ਲਓ, ਹੁਣ ਕੰਪਿਊਟਰ ਤੇ ਲਿਖ ਲਓ। ਇਹੋ ਜਿਹਾ ਜ਼ਮਾਨਾ। ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ, ਜੈ ਸ਼ੰਭੂ।